ਇੱਕ ਸਾਧੂ ਹਰ ਰੋਜ਼ ਨਦੀ ਦੇ ਘਾਟ ਤੇ ਬੈਠਦਾ ਤੇ ਉੱਚੀ ਆਵਾਜ਼ ਵਿੱਚ ਕਹਿੰਦਾ, "Jo Chahoge So Paoge, Jo Chahoge So Paoge।" ਲੋਕ ਲੰਘਦੇ ਸਨ, ਹੱਸਦੇ ਸਨ ਤੇ ਕਹਿੰਦੇ ਸਨ, "ਇਹ ਤਾਂ ਪਾਗਲ ਹੋ ਗਿਆ।" ਕੋਈ ਵੀ ਉਸ ਦੀ ਗੱਲ ਨੂੰ ਗੰਭੀਰਤਾ ਨਾਲ ਨਹੀਂ ਸੀ ਲੈਂਦਾ। ਪਰ ਇੱਕ ਦਿਨ ਇੱਕ ਨੌਜਵਾਨ ਉੱਥੋਂ ਲੰਘਿਆ। ਉਸ ਨੇ ਸਾਧੂ ਦੀ ਆਵਾਜ਼ ਸੁਣੀ ਤੇ ਰੁਕ ਗਿਆ। ਉਹ ਸਾਧੂ ਕੋਲ ਗਿਆ ਤੇ ਕਹਿੰਦਾ, "ਮਹਾਰਾਜ, ਤੁਸੀਂ ਕਹਿ ਰਹੇ ਹੋ ਕਿ ਜੋ ਚਾਹਾਂ ਉਹ ਮਿਲ ਜਾਵੇਗਾ, ਤਾਂ ਕੀ ਤੁਸੀਂ ਮੈਨੂੰ ਉਹ ਦੇ ਸਕਦੇ ਹੋ ਜੋ ਮੈਂ ਚਾਹੁੰਦਾ ਹਾਂ?" ਸਾਧੂ ਹੌਲੀ-ਹੌਲੀ ਮੁਸਕਰਾਇਆ ਤੇ ਕਹਿੰਦਾ, "ਹਾਂ ਬੇਟਾ, ਪਰ ਪਹਿਲਾਂ ਦੱਸ ਤੈਨੂੰ ਚਾਹੀਦਾ ਕੀ ਹੈ?" ਨੌਜਵਾਨ ਕਹਿੰਦਾ, "ਮੈਨੂੰ ਹੀਰਿਆਂ ਦਾ ਵੱਡਾ ਵਪਾਰੀ ਬਣਨਾ ਹੈ ਮਹਾਰਾਜ।" ਸਾਧੂ ਨੇ ਕਿਹਾ, "ਠੀਕ ਹੈ, ਮੈਂ ਤੈਨੂੰ ਦੋ ਖਜ਼ਾਨੇ ਦਿੰਦਾ ਹਾਂ, ਇੱਕ ਹੀਰਾ ਤੇ ਇੱਕ ਮੋਤੀ। ਇਹਨਾਂ ਨਾਲ ਤੂੰ ਜਿੰਨੇ ਚਾਹੇ ਹੀਰੇ ਮੋਤੀ ਬਣਾ ਸਕਦਾ ਹੈ।" ਫਿਰ ਸਾਧੂ ਨੇ ਨੌਜਵਾਨ ਦਾ ਇੱਕ ਹੱਥ ਫੜਿਆ ਤੇ ਕਹਿੰਦਾ, "ਪੁੱਤਰ, ਇਹ ਦੁਨੀਆ ਦਾ ਸਭ ਤੋਂ ਕੀਮਤੀ ਹੀਰਾ ਹੈ। ਲੋਕ ਇਸ ਨੂੰ ਸਮਾਂ ਕਹਿੰਦੇ ਨੇ। ਇਸ ਨੂੰ ਆਪਣੀ ਮੁੱਠੀ ਵਿੱਚ ਮਜ਼ਬੂਤੀ ਨਾਲ ਫੜ ਲੈ। ਕਦੇ ਵੀ ਇਸ ਨੂੰ ਖੋਣ ਨਾ ਦੇਈਂ। ਜੇ ਇਸ ਦਾ ਸਹੀ ਇਸਤੇਮਾਲ ਕਰੇਗਾ ਤਾਂ ਦੁਨੀਆ ਦੇ ਸਾਰੇ ਹੀਰੇ ਤੇਰੇ ਹੋਣਗੇ।" ਫਿਰ ਸਾਧੂ ਨੇ ਉਸ ਦਾ ਦੂਜਾ ਹੱਥ ਫੜਿਆ ਤੇ ਕਹਿੰਦਾ, "ਹੁਣ ਇਹ ਮੋਤੀ ਲੈ ਲੈ। ਇਹ ਵੀ ਦੁਨੀਆ ਦਾ ਸਭ ਤੋਂ ਕੀਮਤੀ ਮੋਤੀ ਹੈ। ਲੋਕ ਇਸ ਨੂੰ ਧੀਰਜ ਯਾਨੀ ਸਬਰ ਕਹਿੰਦੇ ਨੇ। ਜਦੋਂ ਸਮਾਂ ਦੇਣ ਦੇ ਬਾਵਜੂਦ ਫਲ ਨਾ ਮਿਲੇ ਤਾਂ ਇਹ ਮੋਤੀ ਹੱਥ ਵਿੱਚ ਫੜ ਲੈਣਾ। ਜਿਸ ਦੇ ਕੋਲ ਧੀਰਜ ਹੈ, ਉਹ ਕਦੇ ਵੀ ਹਾਰਦਾ ਨਹੀਂ।" ਨੌਜਵਾਨ ਨੇ ਸਾਧੂ ਦੀ ਗੱਲ ਦਿਲ ਨਾਲ ਸੁਣੀ। ਉਸ ਨੇ ਸੋਚਿਆ, ਅੱਜ ਤੋਂ ਮੈਂ ਨਾ ਸਮਾਂ ਗਵਾਵਾਂਗਾ ਤੇ ਨਾ ਹੀ ਧੀਰਜ ਛੱਡਾਂਗਾ। ਉਹ ਇੱਕ ਹੀਰਾ ਵਪਾਰੀ ਦੇ ਕੋਲ ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ। ਮਿਹਨਤ ਨਾਲ, ਸੱਚਾਈ ਨਾਲ ਤੇ ਧੀਰਜ ਨਾਲ ਉਹ ਹਰ ਕੰਮ ਕਰਦਾ ਹੈ। ਕੁਝ ਸਾਲਾਂ ਵਿੱਚ ਹੀ ਉਹ ਖੁਦ ਹੀਰਿਆਂ ਦਾ ਇੱਕ ਵੱਡਾ ਵਪਾਰੀ ਬਣ ਜਾਂਦਾ ਹੈ। ਦੋਸਤੋ, ਸਮਾਂ ਤੇ ਧੀਰਜ ਇਹ ਦੋ ਸਭ ਤੋਂ ਕੀਮਤੀ ਖਜ਼ਾਨੇ ਨੇ। ਜਿਹੜਾ ਇਹਨਾਂ ਨੂੰ ਸਹੀ ਤਰੀਕੇ ਨਾਲ ਵਰਤਦਾ ਹੈ, ਉਹ ਆਪਣੀ ਮੰਜ਼ਿਲ ਜ਼ਰੂਰ ਪਾ ਲੈਂਦਾ ਹੈ। ਦੋਸਤੋ, ਜੇ ਇਹ ਛੋਟੀ ਜਿਹੀ ਕਹਾਣੀ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰੋ। ਧੰਨਵਾਦ ਜੀ।